ਹੈਲੋ ਜੀ, welcome to my YouTube channel. ਅੱਜ ਆਪਾਂ ਬਣਾਵਾਂਗੇ tortillas। ਇਹ ਆਪਾਂ ਸਪੈਨਿਚ ਵਾਲੇ ਲਏ ਆ, ਪਾਲਕ ਵਾਲੇ। ਇੱਦਾਂ ਬਾਜ਼ਾਰ ਦੇ ਵਿੱਚੋਂ ਬਣੇ ਬਣਾਏ ਮਿਲ ਜਾਂਦੇ ਆ। ਸੋ ਇਹ ਆਪਾਂ ਅੱਜ ਬਣਾਉਣ ਲੱਗੇ ਹਾਂ। ਆਪਾਂ ਇੱਧਰ ਦੋ tortillas ਜਿਹੜੇ ਕੱਢ ਲਏ ਸੀਗੇ। ਸੋ ਇਹਨਾਂ ਨੂੰ ਆਪਾਂ ਕੀ ਕਰਾਂਗੇ, ਇਹਦੇ ਵਿੱਚ ਆਪਾਂ ਜਿਹੜਾ ਸਟੱਫ ਪਾਉਣਾ ਉਹ ਪਹਿਲਾਂ ਆਪਾਂ ਚੌਪ ਕਰ ਲਾਂਗੇ। ਇਹਦੇ ਵਿੱਚ ਆਪਾਂ ਲਏ ਹੈਗੇ ਟਮਾਟਰ, ਪਿਆਜ਼, ਪਨੀਰ, ਇੱਕ ਹਰੀ ਮਿਰਚ, ਸ਼ਿਮਲਾ ਮਿਰਚ। ਸੋ ਇਹਨਾਂ ਦੀ ਆਪਾਂ ਬਰੀਕ ਚੌਪਿੰਗ ਕਰ ਲੈਣੀ ਹੈ ਪਹਿਲਾਂ ਤੇ ਉਸ ਤੋਂ ਬਾਅਦ ਫਿਰ ਮਿਲਦੇ ਹਾਂ। ਸੋ ਚੌਪਿੰਗ ਆਪਣੀ ਪੂਰੀ ਫਾਈਨ ਹੋ ਚੁੱਕੀ ਆ, ਤੁਸੀਂ ਦੇਖ ਸਕਦੇ ਹੋ ਪੂਰਾ ਬਰੀਕ ਆਪਾਂ ਚੌਪ ਕਰ ਲਿਆ ਇਹਨੂੰ। ਸੋ ਆਪਾਂ ਹੁਣ ਇੱਕ ਫਰਾਈ ਪੈਨ ਲੈਣਾ, ਉਹਨੂੰ ਆਪਾਂ ਗਰਮ ਕਰ ਰੱਖਤਾ, ਇਹਨੂੰ ਆਪਾਂ ਗਰਮ ਕਰਨਾ ਤੇ ਇਹਦੇ ਵਿੱਚ ਥੋੜਾ ਜਿਹਾ ਬਟਰ ਲਗਾ ਕੇ ਫਿਰ ਆਪਾਂ ਉਹਨਾਂ ਨੂੰ ਸੇਕ ਲੈਣਾ। ਜਿਹੜੇ ਸੌਸ ਆਪਾਂ ਇਹਦੇ ਵਿੱਚ ਲਵਾਂਗੇ ਉਹ ਆਪਾਂ ਇੱਕ ਇਹ ਵਾਲੀ ਲਈ ਆ, ਬਾਜਾ ਚਿਪੋਤਲੇ ਸਬਵੇ ਵਾਲੀ। ਸੋ ਇੱਕ ਆਪਾਂ ਲਿਆ ਕੈਚਅਪ, ਇੱਕ ਆਪਾਂ ਲਈ ਵੇਰਕਾ ਵਾਲੀ ਚਟਨੀ, ਰੈੱਡ ਚਿੱਲੀ। ਸੋ ਆਪਣਾ ਫਰਾਈ ਪੈਨ ਜਦੋਂ ਗਰਮ ਹੋ ਜਾਂਦਾ, ਸੋ ਆਪਾਂ ਇਹਦੇ ਵਿੱਚ ਬਟਰ ਲਗਾ ਲੈਣਾ। ਬਟਰ, ਘਿਓ ਤੁਸੀਂ ਕੁਛ ਵੀ ਲਗਾ ਸਕਦੇ ਆ। ਸੋ ਆਪਾਂ ਮਿਕਸ ਲਗਾ ਲੈਣਾ ਇਹਦੇ ਵਿੱਚ ਤੇ ਇਹਨਾਂ ਨੂੰ ਆਪਾਂ ਸੇਕ ਲੈਣਾ। ਇੱਕ ਸਾਈਡ ਥੋੜੀ ਘੱਟ ਸੇਕਣੀ ਹੈ ਕਿਉਂਕਿ ਉਹਦੇ ਵਿੱਚ ਆਪਾਂ ਸਟੱਫ ਫਿਲ ਕਰਾਂਗੇ। ਇਹਦੇ ਵਿੱਚ ਮੋਜ਼ਰੇਲਾ ਚੀਜ਼ ਵੀ ਪਾ ਸਕਦੇ ਹੋ, ਆਪਣੇ ਕੋਲ ਅੱਜ ਹੈ ਨਹੀਂ ਸੀ, ਸੋ ਆਪਾਂ ਉਹ ਸਕਿਪ ਕਰਾਂਗੇ। ਉਹਦੇ ਨਾਲ ਤਾਂ ਫਿਰ ਹੋਰ ਵੀ ਜ਼ਿਆਦਾ ਟੇਸਟੀ ਬਣਦਾ। ਇਹਨੂੰ ਆਪਾਂ ਸੇਕ ਲੈਣਾ, ਹੁਣ ਆਪਾਂ ਇਹਨੂੰ ਕੱਟ ਦੇਣਾ। ਸਬਵੇ ਵਾਲੀ ਲਗਾ ਦਾਂਗੇ ਥੋੜੀ ਜਿਹੀ। ਫਿਰ ਆਪਾਂ ਲਗਾ ਦਾਂਗੇ ਇਹ ਵਾਲੀ ਵੇਰਕਾ, ਸਪਾਈਸੀ ਕਰਨ ਲਈ ਥੋੜਾ। ਇਹ ਬੱਚਿਆਂ ਨੇ ਖਾਣਾ, ਸੋ ਆਪਾਂ ਥੋੜਾ ਘੱਟ ਸਪਾਈਸੀ ਰੱਖਾਂਗੇ। ਮਸਾਲਾ ਅੱਛੇ ਨਾਲ ਇਹਨੂੰ ਆਪਾਂ ਸਪਰੈਡ ਕਰ ਦਿਆਂਗੇ ਸਾਰੇ ਨੂੰ। ਇਹ ਤੁਸੀਂ ਰੋਟੀ ਦਾ ਵੀ ਬਣਾ ਸਕਦੇ ਹੋ, ਰੋਟੀ ਦਾ ਬਣਾ ਕੇ ਟਰਾਈ ਕਰੋ ਬਹੁਤ। ਸੋ ਆਪਾਂ ਥੋੜਾ ਥੋੜਾ ਸਟੱਫ ਇਹਦੇ ਵਿੱਚ ਐਡ ਕਰ ਦਾਂਗੇ। ਇਹ ਬੱਚਿਆਂ ਨੂੰ ਆਪਾਂ ਸਕੂਲ ਲਈ ਲੰਚ ਬਾਕਸ ਦੇ ਵਿੱਚ ਵੀ ਦੇ ਸਕਦੇ ਹਾਂ। ਸੋ ਜੇ ਉੱਥੇ ਮਾਈਕ੍ਰੋਵੇਵ ਹੈਗਾ, ਉਹਦੇ ਵਿੱਚ ਤੁਸੀਂ ਸੌਸਾਂ ਜਿਹੜੀਆਂ ਥੋੜ੍ਹੀਆਂ ਘੱਟ ਪਾਉਣੀਆਂ। ਆਪਾਂ ਥੋੜਾ ਥੋੜਾ ਸਪਰੈਡ ਕਰਤਾ ਦੋਨੋਂ ਸਾਈਡ। ਸੋ ਆਪਾਂ ਇਹਨੂੰ ਵਿਚਾਲੇ ਇੱਕ ਹੀ ਕੱਟ ਲਗਾਉਣਾ ਤਾਂ ਕਿ ਇਹਨੂੰ ਆਪਾਂ ਇਦਾਂ ਫੋਲਡ ਕਰ ਸਕੀਏ। ਠੀਕ ਹੈ, ਹੁਣ ਆਪਾਂ ਇਹਨੂੰ ਇੱਧਰ ਨੂੰ ਫੋਲਡ ਕਰ ਦੇਣਾ।
ਸੋ ਹੁਣ ਆਪਾਂ ਇਹਨੂੰ ਇਹਦੇ ਉੱਪਰ ਫੋਲਡ ਕਰ ਦੇਣਾ। ਇਹਦਾ ਜਿਹੜਾ ਸਟੱਫ ਹੈ ਉਹ ਵਿੱਚੋਂ ਨਿਕਲੂਗਾ ਨਹੀਂ। ਫਰਾਈ ਪੈਨ ਦੇ ਵਿੱਚ ਸੇਕ ਲੈਣਾ। ਫਰਾਈ ਪੈਨ ਥੋੜਾ ਮੱਚਿਆ, ਉਹਨੂੰ ਇਗਨੋਰ ਕਰਿਓ। ਇਹਦੇ ਵਿੱਚ ਅੱਜ ਆਪਣੇ ਕੋਲ ਮੋਜ਼ਰੇਲਾ ਚੀਜ਼ ਨਹੀਂ ਹੈਗਾ ਸੀ ਪਾਉਣ ਲਈ, ਸੋ ਨਹੀਂ ਤਾਂ ਹੋਰ ਵੀ ਜ਼ਿਆਦਾ ਬੈਸਟ ਬਣਨਾ ਸੀਗਾ। ਬੱਚੇ ਉੱਦਾਂ ਸਬਜ਼ੀਆਂ ਖਾਂਦੇ ਨਹੀਂ ਹੈਗੇ, ਸੋ ਇੱਦਾਂ ਬਣਾ ਕੇ ਆਪਾਂ ਦੇ ਸਕਦੇ ਹਾਂ। ਇਹ ਪੱਕ ਰਿਹਾ, ਉਨੀ ਦੇਰ ਆਪਾਂ ਦੂਸਰਾ ਰੈਡੀ ਕਰ ਲੈਂਦੇ ਹਾਂ। ਇਵੇਂ ਦੂਸਰਾ ਕਰਨਾ, ਇੱਦਾਂ ਇੱਕ ਕੱਟ ਲਗਾ ਲੈਣਾ ਸੈਂਟਰ ਦੇ ਵਿੱਚ, ਫਿਰ ਉੱਪਰ ਸਟੱਫ ਪਾ ਕੇ ਸਾਰਾ ਤੇ ਫਿਰ ਇਹਨੂੰ ਫਿਰ ਫਰਾਈ ਪੈਨ ਦੇ ਵਿੱਚ ਸੇਕ ਲੈਣਾ। ਜਿਹੜਾ ਵੈਜੀ ਰੈਪ ਆ ਉਹ ਰੈਡੀ ਹੋ ਗਿਆ। ਇਹਨੂੰ ਆਪਾਂ ਸੈਂਟਰ ਦੇ ਵਿੱਚੋਂ ਕੱਟ ਲੈਣਾ। ਸੈਂਟਰ ਦੇ ਵਿੱਚੋਂ ਕੱਟ ਲਿਆ, ਤੁਸੀਂ ਦੇਖ ਸਕਦੇ ਆ ਕਿੰਨਾ ਜ਼ਿਆਦਾ ਯੰਮੀ ਲੱਗਦਾ ਦੇਖਣ ਨੂੰ। ਇਹਨੂੰ ਲੰਚ ਵਿੱਚ, ਬ੍ਰੇਕਫਾਸਟ ਵਿੱਚ ਤੁਸੀਂ ਇੰਜੋਏ ਕਰ ਸਕਦੇ ਹੋ। ਸੋ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। Bye bye.